ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਇਸ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਕੁਝ ਸ਼ੁਭ ਅਤੇ ਅਸ਼ੁਭ ਸੰਕੇਤ ਚਰਚਾ ਕਰਾਂਗੇ, ਜਿਹੜੇ ਹਰ ਕਿਸੇ ਦੇ ਜਾਣਨ ਲਈ ਬਹੁਤ ਜ਼ਰੂਰੀ ਹਨ। ਵੀਡੀਓ ਸਟਾਰਟ ਕਰਦੇ ਹਾਂ। ਨੰਬਰ 1 ਸੰਕੇਤ ਹੈ ਬਿੱਲੀ ਦਾ ਰੋਣਾ। ਇਹ ਮੌਤ ਦਾ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 2, ਕਾਂ ਦਾ ਬੋਲਣਾ। ਇਹ ਮਹਿਮਾਨ ਆਉਣ ਦਾ ਸੰਕੇਤ ਮੰਨਿਆ ਜਾਂਦਾ ਹੈ। ਤੀਸਰਾ ਨੰਬਰ ਹੈ ਸਫੇਦ ਬਿੱਲੀ ਦਾ ਘਰੇ ਆਉਣਾ। ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 4, ਕਾਂ ਦਾ ਸਿਰ ਉੱਪਰ ਬੈਠ ਜਾਣਾ। ਕਹਿੰਦੇ ਨੇ ਕਿ ਕਾਂ ਆਪਣੇ ਸਿਰ ਉੱਪਰ ਬੈਠ ਜੇ ਤਾਂ ਕੋਈ ਮੁਸੀਬਤ ਆਏਗੀ। ਨੰਬਰ 5, ਕੋਇਲ ਦਾ ਬੋਲਣਾ। ਇਹ ਖੁਸ਼ਹਾਲੀ ਦਾ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 6, ਕੁੱਤੇ ਦਾ ਰੋਣਾ। ਇਹ ਕਿਸੇ ਬਹੁਤ ਵੱਡੀ ਮੁਸੀਬਤ ਦਾ ਆਉਣਾ ਮੰਨਿਆ ਜਾਂਦਾ ਹੈ। ਨੰਬਰ 7, ਚਿੜੀਆਂ ਦਾ ਚਹਿਕਣਾ। ਇਹ ਸਕਾਰਾਤਮਕ ਊਰਜਾ ਦਾ ਸਰੋਤ ਮੰਨਿਆ ਜਾਂਦਾ ਹੈ। ਨੰਬਰ 8, ਗਾਂ ਦਾ ਘਰੇ ਆਉਣਾ। ਇਹ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਕਿ ਤੁਹਾਡੇ ਘਰੇ ਕੋਈ ਨਾ ਕੋਈ ਖੁਸ਼ਖਬਰੀ ਆਏਗੀ। ਨੰਬਰ 9, ਚਿੱਟੇ ਕਬੂਤਰ ਦਾ ਘਰੇ ਆਉਣਾ ਬਹੁਤ ਹੀ। ਨੰਬਰ 10, ਦੁੱਧ ਦਾ ਭਰਿਆ ਬਰਤਨ ਦਿਖ ਜਾਏ। ਜੇ ਤੁਹਾਨੂੰ ਰਸਤੇ ਵਿੱਚ ਦੁੱਧ ਦਾ ਭਰਿਆ ਬਰਤਨ ਦਿਖ ਜਾਏ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੈ। ਨੰਬਰ 11, ਸਵੇਰੇ ਰੋਣ ਦੀ ਆਵਾਜ਼ ਆਉਣਾ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। 12, ਸਵੇਰੇ ਦਰੱਖਤ ਕੱਟਦੇ ਦਿਖਣਾ। ਇਹ ਸੰਕੇਤ ਬਹੁਤ ਹੀ ਸ਼ੁਭ ਮੰਨਦੇ ਹਨ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇੱਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਬਣਾਵਾਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ।